ਅੱਜ ਆਪਾਂ ਜਿਹੜੇ ਸ਼ਬਦ ਦੀ ਵਿਚਾਰ ਕਰਨੀ ਹੈ, ਆਓ ਪਹਿਲਾਂ ਆਪਾਂ ਉਸ ਸ਼ਬਦ ਦਾ ਪਾਠ ਕਰਦੇ ਹਾਂ, ਫਿਰ ਸੰਖੇਪ ਵਿੱਚ ਹੀ ਆਪਾਂ ਉਹ ਸ਼ਬਦ ਦੀਆਂ ਵਿਚਾਰਾਂ ਕਰਾਂਗੇ। ਬਿਲਾਵਲ ਮਹੱਲਾ ਤੀਜਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ। ਧ੍ਰਿਗ ਸਰੀਰ ਕੁਟੰਬ ਸਹਿਤ ਸਿਉ, ਜਿਤ ਹੁਣ ਖਸਮ ਨਾ ਪਾਇਆ। ਪੌੜੀ ਛੁਟਕੀ ਫਿਰ ਹਾਥ ਨ ਆਵੈ, ਅਹਿਲਾ ਜਨਮ ਗਵਾਇਆ। ਦੂਜਾ ਭਾਉ ਨ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ। ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈ ਦੂਖ ਨਿਵਾਰੇ। ਰਹਾਉ। ਤੂੰ ਦਇਆਲ ਦਇਆ ਪਤ ਦਾਤਾ, ਕਿਆ ਇਹ ਜੰਤ ਵਿਚਾਰੇ। ਮੁਕਤ ਬੰਦ ਸਭ ਤੁਝ ਤੇ ਹੋਏ, ਐਸਾ ਆਖ ਵਖਾਣੇ। ਗੁਰਮੁਖ ਹੋਵੈ ਸੋ ਮੁਕਤ ਕਹੀਐ, ਮਨਮੁਖ ਬੰਦ ਵਿਚਾਰੇ। ਸੋ ਜਨ ਮੁਕਤ ਜਿਸ ਏਕ ਲਿਵ ਲਾਗੀ, ਸਦਾ ਰਹੈ ਹਰ ਨਾਲੇ। ਤਿਨ ਕੀ ਗਹਿਣ ਗਤ ਕਹੀ ਨ ਜਾਈ, ਸੱਚਾ ਆਪ ਸਵਾਰੇ। ਭਰਮ ਭੁਲਾਣੇ ਸੇ ਮਨਮੁਖ ਕਹੀਐ, ਨਾ ਉਰਵਾਰ ਨ ਪਾਰੇ। ਜਿਸਨੋ ਨਦਰ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਸਮਾਲੇ। ਹਰ ਜਨ ਮਾਇਆ ਮਾਹਿ ਨਿਸਤਾਰੇ, ਨਾਨਕ ਭਾਗ ਹੋਵੈ ਜਿਸ ਮਸਤਕ, ਕਾਲੈ ਮਾਰ ਬਿਦਾਰੇ। ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੱਤ ਸੌ ਛਿਆਨਵੇਂ ਤੇ ਸਤਾਨਵੇਂ ਅੰਗ ਤੇ ਸੁਭਾਏਮਾਨ ਹੈ। ਬਿਲਾਵਲ ਰਾਗ ਵਿੱਚ ਇਹ ਸ਼ਬਦ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਿਆ ਗਿਆ। ਘਰ ਪਹਿਲਾ, ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਹਾਉ ਵਾਲਾ ਬੰਦ ਹੈ।
ਦੂਜਾ ਭਾਉ ਨਾ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ। ਦੂਜਾ ਭਾਉ ਨਾ ਦੇਈ ਲਿਵ ਲਾਗਣ। ਕਹਿੰਦੇ ਦੂਜਾ ਭਾਉ ਕੀ ਹੁੰਦਾ? ਦੂਜਾ ਭਾਉ ਹੁੰਦਾ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਛੱਡ ਕੇ ਕਿਸੇ ਦੂਜੇ ਨਾਲ ਪਿਆਰ ਪਾ ਲੈਣਾ, ਉਹਨੂੰ ਕਹਿੰਦੇ ਨੇ ਦੂਜਾ ਭਾਉ। ਹੁਣ ਆਪਾਂ ਆਪਣੇ ਅੰਦਰ ਝਾਤੀ ਮਾਰੀਏ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਆਪਾਂ ਕਿਹਦੇ ਕਿਹਦੇ ਨਾਲ ਪਿਆਰ ਪਾਈ ਬੈਠੇ ਹਾਂ। ਕੋਈ ਕਿਸੇ ਪੱਥਰਾਂ ਦੀਆਂ ਮੂਰਤੀਆਂ ਨਾਲ ਆਪਣੀ ਲਿਵ ਲਾਈ ਬੈਠਾ, ਪਿਆਰ ਪਾਈ ਬੈਠਾ। ਕੋਈ ਕਿਸੇ ਤੰਤਰਕਾਂ ਕੋਲ ਜਾਂਦਾ, ਕੋਈ ਕਿਸੇ ਬਾਬਿਆਂ ਨਾਲ ਆਪਣਾ ਪਿਆਰ ਪਾਈ ਬੈਠਾ, ਕੋਈ ਕਿਸੇ ਮੜੀਆਂ ਮਸਾਣੀਆਂ ਤੇ, ਕੋਈ ਦਰਗਾਹਾਂ ਤੇ, ਕੋਈ ਕਿਤੇ ਕੋਈ ਕਿਤੇ ਆਪਣਾ ਪਿਆਰ ਪਾਈ ਬੈਠਾ, ਉਹ ਗੁਰੂ ਗ੍ਰੰਥ ਸਾਹਿਬ ਹੀਰੇ ਨੂੰ ਛੱਡ ਕੇ। ਇਸੇ ਲਈ ਕਹਿੰਦੇ ਦੂਜਾ ਭਾਉ ਹੁੰਦਾ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਛੱਡ ਕੇ ਦੂਜੇ ਪਾਸੇ ਜਾਣਾ, ਉਹਨੂੰ ਕਹਿੰਦੇ ਨੇ ਦੂਜਾ ਭਾਉ। ਜਿਵੇਂ ਕਹਿੰਦੇ ਨੇ ਦੂਜਾ ਭਾਉ ਨਾ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ। ਕਹਿੰਦੇ ਮੈਨੂੰ ਹੇ ਅਕਾਲ ਪੁਰਖ ਪਰਮਾਤਮਾ ਜੀ, ਹੇ ਗੁਰੂ ਜੀ, ਮੇਰੇ ਮਨ ਵਿੱਚ ਗੁਰੂ ਨੂੰ ਛੱਡ ਕੇ, ਉਹ ਅਕਾਲ ਪੁਰਖ ਪਰਮਾਤਮਾ ਨੂੰ ਛੱਡ ਕੇ ਹੋਰ ਕਿਤੇ ਮੇਰਾ ਪਿਆਰ ਪਵੇ ਹੀ ਨਾ, ਜਿਹਦੇ ਕਰਕੇ ਮੇਰੇ ਤੋਂ ਗੁਰੂ ਦੇ ਚਰਨ ਵਿਸਰ ਜਾਣ। ਹੁਣ ਗੁਰੂ ਦੇ ਚਰਨ ਕੀ ਨੇ? ਗੁਰੂ ਦੇ ਚਰਨ ਨੇ ਗੁਰੂ ਦਾ ਸ਼ਬਦ। ਵੀ ਜਦੋਂ ਆਪਾਂ ਕਿਸੇ ਦੂਜੇ ਪਾਸੇ ਜਾਂਦੇ ਹਾਂ ਨਾ, ਤਾਂ ਆਪਾਂ ਗੁਰੂ ਦੇ ਸ਼ਬਦ ਨੂੰ ਵਿਸਾਰ ਕੇ, ਭਾਵ ਗੁਰੂ ਦੇ ਗਿਆਨ ਨੂੰ ਵਿਸਾਰ ਕੇ ਹੀ ਦੂਜੇ ਪਾਸੇ ਜਾਂਦੇ। ਗੁਰੂ ਤੋਂ ਬੇਮੁਖ ਹੋ ਕੇ ਹੀ ਆਪਾਂ ਇਹ ਦਰ ਦਰ ਤੇ ਫਿਰ ਭਟਕਦੇ ਫਿਰਦੇ ਹਾਂ। ਕਿਉਂਕਿ ਜਗਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈਂ ਦੁੱਖ ਨਿਵਾਰੇ। ਕਹਿੰਦੇ ਉਹ ਜੱਗ ਨੂੰ ਜੀਵਨ ਦੇਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ, ਜਿਹੜਾ ਕਹਿੰਦੇ ਤੈਨੂੰ ਸਾਰੀਆਂ ਦਾਤਾਂ ਬਖਸ਼ਣ ਵਾਲਾ ਹੈ, ਕਹਿੰਦੇ ਜਿਹੜੇ ਉਹਦੇ ਸੇਵਕ ਬਣ ਜਾਂਦੇ ਨੇ, ਫਿਰ ਜਿਹੜੇ ਉਹਦੇ ਸਿੱਖ ਬਣ ਜਾਂਦੇ ਨੇ ਗੁਰੂ ਦੇ, ਤਿਨ ਕੇ ਤੈ ਦੁੱਖ ਨਿਵਾਰੇ। ਕਹਿੰਦੇ ਫਿਰ ਉਹਨਾਂ ਦੇ ਸਾਰੇ ਹੀ ਦੁੱਖ ਉਹ ਪਰਮਾਤਮਾ, ਉਹ ਗੁਰੂ ਗਿਆਨ ਦੇ ਕੇ, ਸਮਝ ਦੇ ਕੇ ਵਿਸਾਰ ਦਿੰਦਾ ਹੈ, ਭਾਵ ਖਤਮ ਕਰ ਦਿੰਦਾ ਹੈ, ਦੁੱਖ ਉਹਨਾਂ ਦੇ ਨਿਵਾਰ ਦਿੰਦਾ ਹੈ, ਉਹਨਾਂ ਨੂੰ ਖੁਸ਼ੀਆਂ ਬਖਸ਼ ਦਿੰਦਾ ਹੈ। ਜਿਸ ਤਰ੍ਹਾਂ ਆਪਾਂ ਪਹਿਲਾਂ ਪੜ੍ਹਿਆ, ਖਸਮ ਛੋੜ ਦੂਜੈ ਲੱਗੇ ਡੁੱਬੇ ਸੇ ਵਣਜਾਰਿਆ। ਜਿਹੜੇ ਆਪਣੇ ਖਸਮ ਨੂੰ ਛੱਡ ਕੇ, ਭਾਵ ਖਸਮ ਕੀ ਹੁੰਦਾ? ਸੱਚ ਸਭਨਾ ਕਾ ਖਸਮ ਹੈ। ਸੱਚ ਨੂੰ ਛੱਡ ਕੇ, ਗੁਰੂ ਨੂੰ ਛੱਡ ਕੇ ਕਿਸੇ ਦੂਜੇ ਤੇ ਭਰੋਸਾ ਕਰਦੇ ਨੇ, ਡੁੱਬੇ ਸੇ ਵਣਜਾਰਿਆ। ਕਹਿੰਦੇ ਉਹ ਜੇ ਜਿਹੜੇ ਵਪਾਰੀ ਨੇ ਨਾ, ਦੂਜੇ ਕਿਸੇ ਨਾਲ ਵਪਾਰ ਕਰਦੇ ਨੇ ਲੈਣ ਦੇਣ ਦਾ, ਕਹਿੰਦੇ ਉਹਨਾਂ ਦਾ ਜੀਵਨ ਡੁੱਬ ਜਾਂਦਾ ਹੈ, ਗਰਕ ਜਾਂਦਾ ਹੈ। ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੈ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਕਹਿੰਦੇ ਸਤਿਗੁਰੂ ਤਾਂ ਮਾਨੋ ਇੱਕ ਜਹਾਜ਼ ਹੈ, ਬੋਹਿਥਾ ਹੁੰਦਾ ਜਹਾਜ਼। ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੈ ਵਿਚਾਰਿਆ। ਕਹਿੰਦੇ ਪਰ ਇਹ ਵਿਚਾਰ ਸਮਝ ਕਿਸੇ ਵਿਰਲੇ ਨੂੰ ਹੀ ਆਈ ਵੀ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਸਤਿਗੁਰੂ ਦੇ ਜਹਾਜ਼ ਨੇ ਹੀ ਮੈਨੂੰ ਪਾਰ ਲੰਘਾਉਣਾ ਹੈ, ਮੈਂ ਦਰ ਦਰ ਤੇ ਨਾ ਭਟਕ, ਕਰ ਕਿਰਪਾ ਪਾਰ ਉਤਾਰਿਆ। ਜਦੋਂ ਉਹ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਤਾਂ ਉਹ ਇਸ ਸੰਸਾਰ ਸਮੁੰਦਰ ਤੋਂ ਆਪਾਂ ਨੂੰ ਪਾਰ ਲੰਘਾ ਦਿੰਦਾ ਹੈ। ਹੁਣ ਸ਼ੁਰੂ ਤੇ ਕਹਿੰਦੇ ਨੇ, ਹੁਣ ਜਿਨ੍ਹਾਂ ਨੇ ਦੂਜਾ ਭਾਉ ਲਾਇਆ, ਆਪਣੇ ਦੂਜਾ ਪਿਆਰ ਪਾਇਆ, ਉਹਨਾਂ ਨੇ ਸਭ ਕੁਛ ਕੀਤੇ ਹੋਏ ਕਰਮ ਉਹਨਾਂ ਦੇ ਵਿਅਰਥ ਹੀ ਜਾਂਦੇ ਨੇ। ਫਿਰ ਸ਼ੁਰੂ ਤੇ ਕਹਿੰਦੇ ਨੇ, ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ। ਧ੍ਰਿਗ ਹੁੰਦਾ ਫਿਟਕਾਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਫਿੱਟੇ ਮੂੰਹ। ਕਹਿੰਦੇ ਧ੍ਰਿਗ ਧ੍ਰਿਗ ਖਾਇਆ, ਜੇ ਕਹਿੰਦੇ ਉਹ ਗੁਰੂ ਦੇ ਸ਼ਬਦ ਨੂੰ ਵਿਸਾਰ ਕੇ, ਉਹ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਵਿਸਾਰ ਕੇ ਜੋ ਵੀ ਤੂੰ ਖਾਧਾ, ਕਹਿੰਦੇ ਖਾ ਰਿਹਾ ਉਹ ਤੇਰਾ ਫਿਟਕਾਰ ਯੋਗ ਹੀ ਹੈ। ਭਾਵੇਂ ਤੂੰ ਕਿਸੇ ਫਾਈਵ ਸਟੋਰ ਫਾਈਵ ਸਟਾਰ ਹੋਟਲਾਂ ਵਿੱਚ ਬਹਿ ਕੇ ਵੀ ਖਾਣਾ ਖਾਂਦਾ ਨਾ, ਜੇ ਉਹ ਤੇਰੇ ਪਰਮਾਤਮਾ ਯਾਦ ਨਹੀਂ, ਉਹ ਗੁਰੂ ਯਾਦ ਨਹੀਂ, ਗੁਰੂ ਦਾ ਗਿਆਨ ਨੂੰ ਤੂੰ ਵਿਸਾਰ ਦਿੱਤਾ, ਤਾਂ ਤੇਰਾ ਕਹਿੰਦੇ ਉਹ ਫਿਟਕਾਰ ਹੀ ਖਾਣਾ। ਧ੍ਰਿਗ ਧ੍ਰਿਗ ਸੋਇਆ, ਕਹਿੰਦੇ ਤੇਰਾ ਸੌਣਾ, ਉਹ ਖਾ ਪੀ ਕੇ ਸੌਣਾ, ਹੋਰ ਵਿਕਾਰ ਰਸ ਭੋਗ ਕੇ ਸੌਣਾ ਵੀ ਕਹਿੰਦੇ ਉਹ ਤੇਰਾ ਫਿਟਕਾਰ ਹੀ ਹੈ। ਜੇ ਤੇਰੀ ਉਹ ਪਰਮਾਤਮਾ ਨੂੰ ਛੱਡ ਕੇ, ਗੁਰੂ ਨੂੰ ਛੱਡ ਕੇ ਤੂੰ ਕਿਤੇ ਹੋਰ ਪਿਆਰ ਪਾਈ ਬੈਠਾ ਹੈ। ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ, ਕਹਿੰਦੇ ਤੇਰਾ ਸਰੀਰ ਦੇ ਉੱਤੇ ਕੱਪੜੇ ਪਾਉਣੇ, ਜਿੰਨੇ ਤੂੰ ਮਰਜ਼ੀ ਕਹਿੰਦੇ ਬ੍ਰਾਂਡਡ ਕੱਪੜੇ ਵੀ ਪਾ ਲਵੇਂ, ਮਹਿੰਗੇ ਤੋਂ ਮਹਿੰਗੇ ਤੈਂ ਕੱਪੜੇ ਪਾ ਪਾ ਵੀ ਹੰਢਾਏ, ਕਹਿੰਦੇ ਉਹ ਵੀ ਤੇਰੇ ਫਟਕਾਰ ਯੋਗ ਹੀ ਨੇ ਜੇ ਤੇਰੇ ਉਹ ਪਰਮਾਤਮਾ ਅਕਾਲ ਪੁਰਖ ਤੇਰੇ ਚਿੱਤ ਚੇਤੇ ਵਿੱਚ ਨਹੀਂ ਹੈ। ਜਿਸ ਤਰ੍ਹਾਂ ਆਪਾਂ ਪਹਿਲਾਂ ਪੜ੍ਹਿਆ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਾਂਦਿਆਂ ਸਭ ਅੰਗ। ਕਹਿੰਦੇ ਸਾਰੀ ਜ਼ਿੰਦਗੀ ਖਾ ਖਾ ਕੇ ਤਰ੍ਹਾਂ ਤਰ੍ਹਾਂ ਦੇ ਪਦਾਰਥ, ਕਹਿੰਦੇ ਮੂੰਹ ਇਕੱਠਾ, ਕਹਿੰਦੇ ਤੇਰਾ ਮੂੰਹ ਵੀ ਘਸ ਗਿਆ, ਭਾਵ ਬੁਢੇਪਾ ਆ ਗਿਆ, ਤੇਰਾ ਜਿਹੜੇ ਦੰਦ ਨੇ ਉਹ ਵੀ ਕਈਆਂ ਦੇ ਗਿਰ ਜਾਂਦੇ ਨੇ ਬੁਢੇਪੇ ਵਿੱਚ। ਕਹਿੰਦੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾਧੇ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਾਂਦਿਆਂ ਸਭ ਅੰਗ। ਕਹਿੰਦੇ ਕੱਪੜੇ ਪਹਿਨ ਪਹਿਨ ਕੇ ਆਪਣੀ ਮਰਜ਼ੀ ਦੇ ਤੇਰੇ ਅੰਗ ਵੀ ਘਸ ਗਏ, ਭਾਵ ਤੇਰਾ ਸਰੀਰ ਹੁਣ ਲਿੱਸਾ ਹੋ ਗਿਆ। ਜਿਸ ਤਰ੍ਹਾਂ ਬੁਢੇਪੇ ਵਿੱਚ ਹੱਡ ਨੇ ਜਿਹੜੇ ਮਾਸ ਵੀ ਛੱਡ ਦਿੰਦੇ। ਜਵਾਨੀ ਵਿੱਚ ਕੋਈ ਵੀ ਬੰਦਾ ਸਸਤਾ ਵੀ ਕੱਪੜਾ ਪਾਉਂਦਾ ਨਾ ਤਾਂ ਉਹਦੇ ਫਬਦਾ ਹੈ, ਬੁਢੇਪੇ ਵਿੱਚ ਮਹਿੰਗੇ ਤੋਂ ਮਹਿੰਗਾ ਕੱਪੜਾ ਵੀ ਪਾਇਆ ਹੋਇਆ ਉਨਾ ਫਬਦਾ ਨਹੀਂ, ਕਿ ਉਹ ਆਪਣਾ ਜਿਹੜਾ ਸਰੀਰ ਹੈ ਉਹ ਲਿੱਸਾ ਹੋ ਜਾਂਦਾ ਹੈ। ਨਾਨਕ ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸੱਚ ਨਾ ਲੱਗੋ ਰੰਗ। ਨਾਨਕ ਜੀ ਕਹਿੰਦੇ ਉਹਨਾਂ ਦਾ ਜਿਉਣਾ ਫਿਟਕਾਰ ਯੋਗ ਹੀ ਹੈ ਜੇ ਤੈਨੂੰ ਕਹਿੰਦੇ ਸੱਚ ਦਾ ਰੰਗ ਲੱਗਿਆ ਹੀ ਨਹੀਂ, ਤੂੰ ਸੱਚ ਨਾਲ ਜੁੜਿਆ ਹੀ ਨਹੀਂ, ਤੂੰ ਗੁਰੂ ਦੇ ਸ਼ਬਦ ਨਾਲ, ਗੁਰੂ ਦੇ ਗਿਆਨ ਨਾਲ ਜੁੜਿਆ ਹੀ ਨਹੀਂ, ਤਾਂ ਕਹਿੰਦੇ ਤੇਰਾ ਇਹ ਸਭ ਕੁਛ ਕੀਤਾ, ਤੇਰਾ ਜੀਵਨ ਹੈ ਜਿਹੜਾ ਇਹ ਫਟਕਾਰ ਯੋਗ ਹੀ ਹੈ। ਅੱਗੇ ਕਹਿੰਦੇ ਧ੍ਰਿਗ ਸਰੀਰ ਕੁਟੰਬ ਸਹਿਤ ਸਿਉ, ਜਿਤ ਹੁਣ ਖਸਮ ਨਾ ਪਾਇਆ।
ਕਹਿੰਦੇ ਤੇਰਾ ਸਰੀਰ ਵੀ ਫਿਟਕਾਰ ਯੋਗ ਹੈ। ਕੁਟੰਬ ਸਹਿਤ ਸਿਉ, ਕੁਟੰਬ ਹੁੰਦਾ ਪਰਿਵਾਰ। ਕਹਿੰਦੇ ਜੀਵਨ ਵਿੱਚ ਇਹ ਕਹਿੰਦੇ ਮਨੁੱਖਾ ਜਨਮ ਵਿੱਚ ਤੈਨੂੰ ਪਰਿਵਾਰ ਵੀ ਮਿਲਿਆ ਸੀ, ਉਹਦੇ ਨਾਲ ਰਹਿੰਦੇ ਹੋਏ ਵੀ ਕਹਿੰਦੇ ਤੂੰ ਜਿਤ ਹੁਣ ਖਸਮ ਨਾ ਪਾਇਆ। ਕਹਿੰਦੇ ਫਿਰ ਵੀ ਤੂੰ ਖਸਮ ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਿਆ, ਤੂੰ ਸੱਚ ਨਾਲ ਨਹੀਂ ਜੁੜ ਸਕਿਆ, ਤੂੰ ਝੂਠੇ ਧੰਦਿਆਂ ਵਿੱਚ ਹੀ ਆਪਣਾ ਜਿਹੜਾ ਇਹ ਜੀਵਨ ਹੈ ਤੈਂ ਗਵਾ ਲਿਆ। ਅੱਗੇ ਕਹਿੰਦੇ ਪੌੜੀ ਛੁਟਕੀ ਫਿਰ ਹਾਥ ਨਾ ਆਵੈ, ਅਹਿਲਾ ਜਨਮ ਗਵਾਇਆ। ਕਹਿੰਦੇ ਇਹ ਮਨੁੱਖਾ ਜਨਮ ਸੀ ਨਾ ਜਿਹੜੀ, ਇਹ ਮਾਨੋ ਕਹਿੰਦੇ ਇੱਕ ਪੌੜੀ ਸੀ ਉਹ ਪਰਮਾਤਮਾ ਤੱਕ ਪਹੁੰਚਣ ਲਈ, ਇੱਕ ਸਾਧਨ ਸੀ ਇਹ ਸਰੀਰ। ਕਹਿੰਦੇ ਇਹ ਜਿਹੜਾ ਜਨਮ ਮਨੁੱਖਾ ਮਿਲਿਆ ਨਾ ਤੈਨੂੰ, ਕਹਿੰਦੇ ਇਹ ਜਿਹੜਾ ਮੌਕਾ ਹੈ ਤੂੰ ਇਹ ਵੀ ਕਹਿੰਦੇ ਵਿਕਾਰਾਂ ਵਿੱਚ, ਨਸ਼ਿਆਂ ਵਿੱਚ, ਗਲਤ ਆਦਤਾਂ ਵਿੱਚ ਪੈ ਕੇ ਤੈਂ ਇਹਨੂੰ ਵੀ ਗਵਾ ਲਿਆ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਭਈ ਪੁਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਹਿੰਦੇ ਇਹ ਜਿਹੜੀ ਤੈਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ ਨਾ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਕਹਿੰਦੇ ਉਹ ਪਰਮਾਤਮਾ ਨੂੰ, ਅਕਾਲ ਪੁਰਖ ਪਰਮਾਤਮਾ ਨੂੰ, ਸੱਚ ਨੂੰ ਮਿਲਣ ਲਈ ਹੀ ਤੈਨੂੰ ਇਹ ਮੌਕਾ ਮਿਲਿਆ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਹੋਰ ਤੇਰੇ ਸਾਰੇ ਹੀ ਕੰਮ ਵਿਅਰਥ ਨੇ। ਹੁਣ ਇਹਦਾ ਇਹ ਮਤਲਬ ਨਹੀਂ ਜੋ ਆਪਾਂ ਕੰਮ ਕਾਰਜ ਕਰਦੇ ਹਾਂ ਸਾਰੇ ਵਿਅਰਥ ਨੇ। ਕੋਈ ਆਪਣਾ ਕੋਈ ਕਰਮ ਕਮਾਉਂਦਾ ਹੈ, ਕੋਈ ਕੋਈ ਕਾਰਜ ਕਰਦਾ, ਉਹ ਵਿਅਰਥ ਨਹੀਂ। ਜਿਹੜਾ ਉਹ ਪਰਮਾਤਮਾ ਨੂੰ ਵਿਸਾਰ ਕੇ ਕਾਰਜ ਕਰਦਾ, ਜਿਹੜਾ ਉਹ ਗੁਰੂ ਦੇ ਉਪਦੇਸ਼ ਤੋਂ ਬਿਨਾਂ, ਗੁਰੂ ਦੀ ਸਿੱਖਿਆ ਤੋਂ ਬਿਨਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਉਹ ਤੇਰੇ ਕਹਿੰਦੇ ਕਿਸੇ ਕੰਮ ਦੇ ਨਹੀਂ ਫਿਰ, ਉਹ ਵਿਅਰਥ ਨੇ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਸਾਧ, ਗੁਰੂ ਸਾਹਿਬ ਦੀ ਸੰਗਤ ਵਿੱਚ ਆ ਕੇ ਕਹਿੰਦੇ ਉਹ ਪਰਮਾਤਮਾ ਦੇ ਨਾਮ ਨੂੰ ਭਜ, ਭਾਵ ਗੁਰੂ ਦੇ ਸ਼ਬਦ ਨੂੰ ਜਾਣ, ਸਮਝ ਤੇ ਆਪਣੀ ਜ਼ਿੰਦਗੀ ਵਿੱਚ ਲਾਗੂ ਵੀ ਕਰ। ਜਿਸ ਤਰ੍ਹਾਂ ਪੜ੍ਹਦੇ ਹਾਂ ਆਪਾਂ, ਬਾਬਾ ਹੁਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚਲੈ ਵਿਕਾਰ।
ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਕਈ ਵਾਰ ਨਾ ਆਪਣੀ ਹੁੰਦੀ ਹੈ ਖੁਸ਼ੀ ਕਈ ਕੰਮਾਂ ਵਿੱਚ, ਪਰ ਤੈਨੂੰ ਸਮਝ ਨਹੀਂ ਲੱਗਦਾ ਵੀ ਤੈਨੂੰ ਉਹ ਖੁਆਰ ਕਰ ਰਹੀ ਹੈ। ਜਿਸ ਤਰ੍ਹਾਂ ਹੁਣ ਕੋਈ ਬੰਦਾ ਨਸ਼ਾ ਕਰਦਾ, ਉਹਨੂੰ ਲੱਗਦਾ ਵੀ ਮੇਰਾ ਮਨ ਇਹ ਨਸ਼ਾ ਕਰਕੇ ਖੁਸ਼ ਹੈ, ਪਰ ਉਹ ਉਹਨੂੰ ਖੁਆਰ ਕਰਦੀ ਹੈ। ਉਹਨੂੰ ਤਾਂ ਖੁਆਰ ਕਰਦੀ ਹੈ, ਉਹਦੇ ਸਾਰੇ ਪਰਿਵਾਰ ਨੂੰ ਵੀ ਉਹ ਖੁਆਰ ਕਰਦੀ। ਕਹਿੰਦੇ ਤੂੰ ਖੁਸ਼ ਰਹਿ, ਆਪਣੀਆਂ ਖੁਸ਼ੀਆਂ ਮਾਣ, ਪਰ ਤੂੰ ਆਪਣੀ ਖੁਸ਼ੀ ਪਿੱਛੇ ਇਹ ਦੇਖ ਵੀ ਮੇਰੇ ਇੱਕ ਜੀਅ ਦੀ ਖੁਸ਼ੀ ਪਿੱਛੇ ਕੋਈ ਦਸ ਜੀਅ ਤਾਂ ਨਹੀਂ ਕਲਪ ਰਹੇ, ਮੈਂ ਦਸ ਜੀਆਂ ਦਾ ਜੀਵਨ ਤਾਂ ਨਹੀਂ ਬਰਬਾਦ ਕਰ ਰਿਹਾ ਮੇਰੀ ਇੱਕ ਆਪਣੀ ਖੁਸ਼ੀ ਪਿੱਛੇ। ਕਹਿੰਦੇ ਜਿਹੜੀ ਇਹੋ ਜਿਹੀ ਖੁਸ਼ੀ ਹੁੰਦੀ ਹੈ ਨਾ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਕਹਿੰਦੇ ਤੈਨੂੰ ਖੁਸ਼ੀ ਲੱਗਦੀ ਹੈ, ਪਰ ਤੈਨੂੰ ਆਉਣੇ ਵਾਲੇ ਸਮੇਂ ਵਿੱਚ ਤੈਨੂੰ ਖੁਆਰ ਕਰਦੀ ਹੈ, ਤੈਨੂੰ ਰੋਗ ਲਾਵੇਗੀ, ਜਿਹੜੀ ਤੇਰੀ ਅੱਜ ਤੈਨੂੰ ਲੱਗਦਾ ਵੀ ਮੈਂ ਖੁਸ਼ ਹਾਂ। ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਜਿਹਨੂੰ ਕਹਿੰਦੇ ਨਸ਼ੇ ਨੂੰ ਕਰਕੇ, ਇਹੋ ਜਿਹੀਆਂ ਚੀਜ਼ਾਂ ਖਾ ਕੇ, ਕਹਿੰਦੇ ਤਨ ਪੀੜੀਐ, ਤੇਰੇ ਤਨ ਨੂੰ ਰੋਗ ਲੱਗਦੇ ਨੇ, ਤੇਰੇ ਤਨ ਵਿੱਚ ਤੇਰੇ ਮਨ ਵਿੱਚ ਗਲਤ ਵਿਚਾਰਾਂ ਚੱਲਦੀਆਂ ਨੇ, ਕਹਿੰਦੇ ਉਹ ਖੁਸ਼ੀ ਤੈਨੂੰ ਖੁਆਰ ਕਰਦੀ। ਬਾਬਾ ਹੋਰ ਪਹਿਨਣਾ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਪਰ ਕਹਿੰਦੇ ਕਈ ਵਾਰ ਬੰਦੇ ਦੀ ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾਉਣ ਦੀਆਂ ਵੀ ਖੁਸ਼ੀਆਂ ਹੁੰਦੀਆਂ। ਕਹਿੰਦੇ ਉਹ ਕੱਪੜਾ ਪਾਉਣਾ ਵੀ ਤੇਰੇ ਲਈ ਖੁਸ਼ੀ ਖੁਆਰ ਬਣ ਜਾਂਦੀ ਹੈ, ਤਨ ਪੀੜੀਐ। ਕਹਿੰਦੇ ਕੱਪੜੇ ਪਾਏ ਤੇ ਤੇਰਾ ਤਨ ਪੀੜਿਆ ਜਾਵੇ ਤੇ ਵੇਖਣ ਵਾਲੇ ਦੇ ਮਨ ਵਿੱਚ ਵਿਕਾਰ ਚੱਲਣ, ਕਹਿੰਦੇ ਉਹ ਖੁਸ਼ੀ ਵੀ ਤੈਨੂੰ ਖੁਆਰ ਹੀ ਕਰੇਗੀ, ਭਾਵੇਂ ਤੈਨੂੰ ਲੱਗਦਾ ਵੀ ਮੈਂ ਖੁਸ਼ ਹਾਂ, ਕਿਉਂਕਿ ਕੱਪੜਾ ਸਰੀਰ ਢੱਕਣ ਲਈ ਹੁੰਦਾ, ਵਿਖਾਵੇ ਲਈ ਨਹੀਂ ਹੁੰਦਾ। ਪਰ ਅੱਜ ਕੱਲ੍ਹ ਕੱਪੜਾ ਵਿਖਾਵੇ ਲਈ ਪਾਇਆ ਜਾਂਦਾ, ਨਾ ਕਿ ਤਨ ਢੱਕਣ ਲਈ। ਅੱਗੇ ਕਹਿੰਦੇ ਨੇ ਦੂਜਾ ਭਾਉ ਨਾ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ, ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈਂ ਦੁਖ ਨਿਵਾਰੇ। ਰਹਾਉ। ਤੂੰ ਦਇਆਲ ਦਇਆ ਪਤ ਦਾਤਾ, ਕਿਆ ਏ ਜੰਤ ਵਿਚਾਰੇ, ਕਹਿੰਦੇ ਹੇ ਅਕਾਲ ਪੁਰਖ ਪਰਮਾਤਮਾ, ਹੇ ਗੁਰੂ ਜੀ, ਤੂੰ ਹੀ ਕਹਿੰਦੇ ਦਿਆਲਤਾ ਵਾਲਾ ਹੈ, ਦਇਆ ਕਰਨ ਵਾਲਾ ਹੈ। ਇਹ ਜੰਤ ਵਿਚਾਰੇ ਕੀ ਕਰ ਸਕਦੇ? ਤੂੰ ਹੀ ਕਿਰਪਾ ਕਰਕੇ ਇਹਨਾਂ ਨੂੰ ਇਹ ਵਿਕਾਰਾਂ ਤੋਂ ਸਮਝ ਦੇਣੀ ਹੈ, ਸੋਝੀ ਦੇਣੀ ਹੈ ਵੀ ਕਿਵੇਂ ਬਚਿਆ ਜਾ ਸਕਦਾ ਹੈ। ਮੁਕਤ ਬੰਦ ਸਭ ਤੁਝ ਤੇ ਹੋਏ, ਐਸਾ ਆਖ ਵਖਾਣੇ। ਕਹਿੰਦੇ ਮੁਕਤ ਬੰਦ, ਕਈ ਕਹਿੰਦੇ ਇਹਨਾਂ ਤੋਂ ਮੁਕਤ ਹੋਵੇ, ਕਈ ਇਹਨਾਂ ਵਿੱਚ ਵਿਕਾਰਾਂ ਵਿੱਚ ਆਪਣੇ ਆਪ ਨੂੰ ਬੰਨ੍ਹੀ ਰੱਖਿਆ। ਸਭ ਤੁਝ ਤੇ ਹੋਏ, ਜਿਨ੍ਹਾਂ ਨੇ ਤੇਰੀ ਗੱਲ ਸਮਝੀ ਉਹ ਮੁਕਤ ਹੋ ਗਏ, ਜਿਨ੍ਹਾਂ ਨੇ ਤੇਰੀ ਗੱਲ ਸੁਣੀ ਨਹੀਂ, ਸਮਝੀ ਨਹੀਂ, ਉਹਨਾਂ ਨੇ ਸਾਰਾ ਜੀਵਨ ਹੀ ਆਪਣਾ ਵਿਕਾਰਾਂ ਵਿੱਚ ਬੰਧੇ ਰਹੇ। ਅੱਗੇ ਕਹਿੰਦੇ ਗੁਰਮੁਖ ਹੋਵੈ ਸੋ ਮੁਕਤ ਕਹੀਐ, ਮਨਮੁਖ ਬੰਧ ਵਿਚਾਰੇ। ਕਹਿੰਦੇ ਜਿਹੜੇ ਗੁਰਮੁਖ ਬਣ ਗਏ, ਭਾਵ ਜਿਨ੍ਹਾਂ ਨੇ ਗੁਰੂ ਵੱਲ ਮੁਖ ਕਰ ਲਿਆ, ਗੁਰੂ ਤੋਂ ਸਿੱਖਿਆ ਲੈਣ ਲੱਗ ਗਏ, ਸਮਝ ਲੈਣ ਲੱਗ ਗਏ, ਕਹਿੰਦੇ ਸੋ ਮੁਕਤ ਕਹੀਐ। ਉਹ ਕਹਿੰਦੇ ਇਹ ਵਿਕਾਰਾਂ ਤੋਂ, ਇਹ ਗਲਤ ਆਦਤਾਂ ਤੋਂ ਮੁਕਤ ਹੋ ਗਏ, ਉਹਨਾਂ ਦੀ ਮੁਕਤ ਖਲਾਸੀ ਹੋ ਗਈ ਇਹਨਾਂ ਤੋਂ। ਮਨਮੁਖ ਬੰਧ ਵਿਚਾਰੇ, ਜਿਹੜੇ ਮਨਮੁਖ ਸੀ, ਜਿਹੜੇ ਆਪਣੇ ਮਨ ਆਈਆਂ ਕਰਦੇ ਸੀ, ਆਪਣੇ ਮਨ ਦੇ ਮੁਤਾਬਕ ਹੀ ਚੱਲਦੇ ਰਹੇ, ਕਹਿੰਦੇ ਉਹ ਇਹਨਾਂ ਵਿੱਚ ਸਾਰੀ ਜ਼ਿੰਦਗੀ ਬੰਧੇ ਰਹੇ, ਫਸੇ ਰਹੇ। ਹੁਣ ਕਈ ਆਪਾਂ ਮਨੁੱਖ ਦੇਖਦੇ ਹਾਂ, ਉਹ ਜਿਹੇ ਜਿਹੇ ਜਵਾਨੀ ਵਿੱਚ ਸੀ ਉਹੋ ਜਿਹੀ ਬੁਢੇਪੇ ਵਿੱਚ। ਜੋ ਉਹਨਾਂ ਦੀਆਂ ਆਦਤਾਂ ਜਵਾਨੀ ਵਿੱਚ ਸੀ, ਉਹੀ ਆਦਤਾਂ ਉਹਨਾਂ ਦੀਆਂ ਬੁਢੇਪੇ ਵਿੱਚ। ਕਿਉਂਕਿ ਉਮਰ ਦੇ ਹਿਸਾਬ ਨਾਲ ਬੰਦੇ ਨੂੰ ਆਦਤਾਂ ਵੀ ਆਪਣੀਆਂ ਬਦਲਣੀਆਂ ਚਾਹੀਦੀਆਂ ਨੇ, ਤਾਂ ਹੀ ਹੈ ਜਿਹੜਾ ਆਪਣਾ ਜੀਵਨ ਇਹ ਸੋਹਣਾ ਬਣ ਸਕਦਾ। ਹੁਣ ਜੋ ਆਪਾਂ ਜਵਾਨੀ ਵਿੱਚ ਖਾ ਸਕਦੇ ਹਾਂ, ਕੀ ਆਪਾਂ ਬੁਢੇਪੇ ਵਿੱਚ ਉਹੀ ਸਭ ਕੁਛ ਖਾ ਸਕਦੇ? ਨਹੀਂ ਖਾ ਸਕਦੇ। ਪਰ ਜੇ ਆਪਾਂ ਖਾਂਦੇ ਹਾਂ ਤਾਂ ਆਪਣਾ ਸਰੀਰ ਹੈ ਜਿਹੜਾ ਇਹ ਰੋਗੀ ਬਣ ਜਾਂਦਾ। ਇਸ ਲਈ ਅੱਗੇ ਕਹਿੰਦੇ ਸੋ ਜਨ ਮੁਕਤ ਜਿਸ ਏਕ ਲਿਵ ਲਾਗੀ, ਸਦਾ ਰਹੈ ਹਰਿ ਨਾਲੇ। ਕਹਿੰਦੇ ਉਹ ਜਨ ਮੁਕਤ ਹੋ ਗਏ ਜਿਨ੍ਹਾਂ ਨੇ ਉਹ ਇੱਕ ਪਰਮਾਤਮਾ ਨਾਲ, ਇੱਕ ਅਕਾਲ ਪੁਰਖ ਨਾਲ, ਇੱਕ ਗੁਰੂ ਨਾਲ ਆਪਣੀ ਲਿਵ ਲਾ ਕੇ ਰੱਖੀ, ਭਾਰ ਭਾਵ ਆਪਣਾ ਪਿਆਰ ਪਾ ਕੇ ਰੱਖਿਆ, ਕਿਤੇ ਦੂਜੇ ਪਾਸੇ ਆਪਣਾ ਮਨ ਜਾਣ ਹੀ ਨਹੀਂ ਦਿੱਤਾ, ਦੂਜੇ ਕਿਸੇ ਨਾਲ ਪਿਆਰ ਪੈਣ ਹੀ ਨਹੀਂ ਦਿੱਤਾ। ਕਹਿੰਦੇ ਉਹ ਜਨ ਮੁਕਤ ਹੋ ਗਏ। ਮੁਕਤ ਭਾਵ ਆਪਣੀਆਂ ਗਲਤ ਆਦਤਾਂ ਤੋਂ, ਆਪਣੇ ਵਿਕਾਰਾਂ ਤੋਂ ਉਹਨਾਂ ਨੇ ਮੁਕਤੀ ਪ੍ਰਾਪਤ ਕਰ ਲਈ। ਤਿਨ ਕੀ ਗਹਿਣ ਗਤ ਕਹੀ ਨ ਜਾਈ, ਸੱਚਾ ਆਪ ਸਵਾਰੇ।
ਕਹਿੰਦੇ ਫਿਰ ਉਹਨਾਂ ਦੀ ਅਵਸਥਾ ਕਹੀ ਨਹੀਂ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ, ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ। ਜਿਹੜਾ ਗੁਰੂ ਦੀ ਗੱਲ ਨੂੰ ਮੰਨ ਲੈਂਦਾ ਹੈ, ਫਿਰ ਉਹਦੀ ਅਵਸਥਾ ਵੀ ਐਸੀ ਬਣ ਜਾਂਦੀ ਹੈ ਨਾ, ਉਹ ਕਹੀ ਨਹੀਂ ਜਾ ਸਕਦੀ ਵੀ ਕਿੰਨੀ ਉੱਚੀ ਅਵਸਥਾ ਦਾ ਉਹ ਮਾਲਕ ਬਣ ਜਾਂਦਾ ਹੈ। ਭਰਮ ਭੁਲਾਣੇ ਸੇ ਮਨਮੁਖ ਕਹੀਐ, ਨਾ ਉਰਵਾਰ ਨਾ ਪਾਰੇ। ਕਹਿੰਦੇ ਪਰ ਜਿਹੜੇ ਮਨਮੁਖ ਸੀ, ਆਪਣੇ ਮਨ ਦੇ ਮਗਰ ਲੱਗ ਕੇ ਚੱਲਦੇ ਰਹੇ, ਭਰਮ ਭੁਲਾਣੇ, ਉਹ ਭਰਮਾਂ ਵਹਿਮਾਂ ਭਰਮਾਂ ਵਿੱਚ ਭੁੱਲਦੇ ਭਟਕਦੇ ਰਹੇ। ਨਾ ਉਰਵਾਰ ਨਾ ਪਾਰੇ, ਨਾ ਕਹਿੰਦੇ ਇੱਧਰਲੇ ਪਾਸੇ ਦੇ, ਨਾ ਉਹ ਉੱਧਰਲੇ ਪਾਸੇ ਦੇ ਰਹੇ। ਜਿਸਨੋ ਨਦਰ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਸੰਭਾਲੇ। ਫਿਰ ਜਿਹੜੇ ਗੁਰਮੁਖ ਨੇ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਲਿਆ, ਸੰਭਾਲਣਾ ਹੁੰਦਾ ਹੈ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ, ਵੀ ਜੋ ਗੁਰ ਕਹੈ ਸੋਈ ਭਲ ਮਾਨੋ, ਵੀ ਜੋ ਗੁਰੂ ਨੇ ਮੈਨੂੰ ਉਪਦੇਸ਼ ਦਿੱਤਾ ਉਹਦੇ ਵਿੱਚ ਹੀ ਮੇਰਾ ਭਲਾ ਹੈ। ਉਹ ਹੁੰਦਾ ਗੁਰੂ ਦੇ ਸ਼ਬਦ ਨੂੰ ਸੰਭਾਲਣਾ, ਆਪਣੇ ਹਿਰਦੇ ਵਿੱਚ ਟਿਕਾ ਕੇ ਰੱਖਣਾ। ਕਹਿੰਦੇ ਜਿਸਨੂੰ ਨਦਰ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਸੰਭਾਲੇ। ਜਿਨ੍ਹਾਂ ਨੇ ਹਿਰਦੇ ਵਿੱਚ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਗਿਆਨ ਨੂੰ ਸੰਭਾਲਿਆ, ਤਾਂ ਕਹਿੰਦੇ ਉਹਨਾਂ ਤੇ ਉਹ ਗੁਰੂ ਦੀ ਨਜ਼ਰ ਹੋ ਗਈ, ਗੁਰੂ ਦੀ ਕਿਰਪਾ ਹੋ ਗਈ। ਹਰ ਜਨ ਮਾਇਆ ਮਾਹਿ ਨਿਸਤਾਰੇ। ਕਹਿੰਦੇ ਫਿਰ ਉਹ ਜਨ ਉਹ ਮਾਇਆ ਤੋਂ ਤੋਂ ਮਾਇਆ ਤੋਂ ਪਰੇ ਹੋ ਗਏ, ਮਾਇਆ ਉਹਨਾਂ ਨੂੰ ਫਿਰ ਪੋਹ ਨਹੀਂ ਸਕਦੀ ਜਿਹੜੇ ਗੁਰਮੁਖ ਬਣ ਗਏ। ਨਾਨਕ ਭਾਗ ਹੋਵੇ ਜਿਸ ਮਸਤਕ, ਕਾਲੈ ਮਾਰ ਬਿਦਾਰੀ। ਨਾਨਕ ਜੀ ਕਹਿੰਦੇ ਕਿ ਉਹਨਾਂ ਦੇ ਭਾਗ ਵੱਡੇ ਹੋ ਗਏ, ਉਹਨਾਂ ਦੇ ਮਸਤਕ ਤੇ ਵਧੀਆ ਲੇਖ ਲਿਖੇ ਗਏ, ਕਾਲੈ ਮਾਰ ਬਿਦਾਰੇ, ਫਿਰ ਉਹਨਾਂ ਨੂੰ ਮੌਤ ਦਾ ਕਾਲ ਵੀ ਕੁਛ ਨਹੀਂ ਕਰ ਸਕਦਾ। ਮੌਤ ਭਾਵ ਆਤਮਿਕ ਤੌਰ ਤੇ ਫਿਰ ਮਰਦੇ ਨਹੀਂ, ਉਹ ਕਦੇ ਵਿਕਾਰਾਂ ਅੱਗੇ, ਕਦੇ ਨਸ਼ਿਆਂ ਅੱਗੇ ਮਰਦੇ ਨਹੀਂ, ਕਿਉਂਕਿ ਉਹਨਾਂ ਨੂੰ ਗੁਰੂ ਨੇ ਸਮਝ ਦੇ ਦਿੱਤੀ, ਗਿਆਨ ਦੇ ਦਿੱਤਾ, ਅਕਲ ਦੇ ਦਿੱਤੀ। ਇਸੇ ਤਰ੍ਹਾਂ ਇੱਕ ਹੋਰ ਨੁਕਤਾ ਹੈ, ਕਹਿੰਦੇ ਧਿਆਨ ਤੋਂ ਬਿਨਾਂ ਗਿਆਨ ਪ੍ਰਾਪਤ ਨਹੀਂ ਹੁੰਦਾ। ਸਮਝਣ ਵਾਲੀ ਗੱਲ ਹੈ, ਧਿਆਨ ਤੋਂ ਬਿਨਾਂ ਗਿਆਨ ਪ੍ਰਾਪਤ ਨਹੀਂ ਹੁੰਦਾ।
ਜਦੋਂ ਆਪਣਾ ਨਾ ਜਿਸ ਤਰ੍ਹਾਂ ਆਪਾਂ ਪਾਠ ਵੀ ਕਰਦੇ ਹਾਂ, ਜਦੋਂ ਆਪਾਂ ਪਾਠ ਕਰਦੇ ਹਾਂ, ਜੇ ਆਪਣਾ ਉਹਦੇ ਵਿੱਚ ਧਿਆਨ ਨਹੀਂ ਨਾ ਹੈਗਾ, ਕਈ ਵਾਰ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਆਪਣਾ ਪਾਠ ਪੂਰਾ ਹੋ ਜਾਂਦਾ। ਜੇ ਆਪਣਾ ਉਹਦੇ ਵਿੱਚ ਧਿਆਨ ਨਹੀਂ ਤਾਂ ਉਹ ਪਾਠ ਵਿੱਚੋਂ ਆਪਾਂ ਨੂੰ ਗਿਆਨ ਪ੍ਰਾਪਤ ਨਹੀਂ ਹੋ ਸਕਦਾ ਜੇ ਧਿਆਨ ਨਹੀਂ। ਜਿਸ ਤਰ੍ਹਾਂ ਆਪਾਂ ਬੱਚਾ ਪੜ੍ਹਦਾ ਹੈ, ਉਹਨੂੰ ਆਪਾਂ ਕਹਿੰਦੇ ਹਾਂ ਵੀ ਧਿਆਨ ਨਾਲ ਪੜ੍ਹ ਤਾਂ ਕਿ ਤੈਨੂੰ ਜੋ ਪੜ੍ਹਦਾ ਹੈ ਉਹ ਸਮਝ ਆ ਜਾਏ, ਕਿਉਂਕਿ ਧਿਆਨ ਤੋਂ ਬਿਨਾਂ ਗਿਆਨ ਪ੍ਰਾਪਤ ਨਹੀਂ ਹੋ ਸਕਦਾ। ਜਿਸ ਤਰ੍ਹਾਂ ਨਾ ਕੋਈ ਪਲੇਅਰ ਕੋਈ ਗੇਮ ਖੇਡ ਰਹੇ ਨੇ, ਖੇਡਦੇ ਖੇਡਦੇ ਕਿਸੇ ਦੇ ਕੋਈ ਠੋਕਰ ਲੱਗ ਜਾਂਦੀ ਹੈ, ਠੋਕਰ ਲੱਗ ਕੇ ਉਹਦੇ ਪੈਰ ਚੋਂ ਖੂਨ ਨਿਕਲਣ ਲੱਗ ਜਾਂਦਾ ਹੈ, ਪਰ ਉਹਨੂੰ ਨਹੀਂ ਪਤਾ ਲੱਗਦਾ। ਪਰ ਜਦੋਂ ਗੇਮ ਖਤਮ ਹੋ ਜਾਂਦੀ ਹੈ ਉਸ ਤਰ੍ਹਾਂ ਹੀ ਖੇਡੀ ਜਾਂਦਾ, ਪਰ ਉਹਨੂੰ ਦੂਸਰਾ ਬੰਦਾ ਆ ਕੇ ਦੱਸਦਾ ਵੀ ਤੇਰੇ ਪੈਰ ਚੋਂ ਖੂਨ ਨਿਕਲ ਰਿਹਾ, ਤੈਨੂੰ ਠੋਕਰ ਵੱਜ ਗਈ। ਫਿਰ ਉਹਨੂੰ ਉਹ ਗਿਆਨ ਹੁੰਦਾ ਉਹ ਠੋਕਰ ਦਾ, ਕਿਉਂਕਿ ਉਹਦਾ ਧਿਆਨ ਹੀ ਨਹੀਂ ਗਿਆ ਉਸ ਵੱਲ। ਜਿੰਨਾ ਚਿਰ ਧਿਆਨ ਨਹੀਂ ਗਿਆ ਉਨਾ ਚਿਰ ਉਹਨੂੰ ਉਹ ਚੀਜ਼ ਦਾ ਗਿਆਨ ਨਹੀਂ ਹੋਇਆ। ਗਿਆਨ ਤੋਂ ਬਾਅਦ ਫਿਰ ਅਹਿਸਾਸ ਹੁੰਦਾ, ਫਿਰ ਉਹਨੂੰ ਦਰਦ ਵੀ ਸ਼ੁਰੂ ਹੋਇਆ। ਇਸੇ ਤਰ੍ਹਾਂ ਹੀ ਜਦੋਂ ਵੀ ਆਪਾਂ ਕੋਈ ਵੀ ਕੰਮ ਆਪਾਂ ਕਰਦੇ ਹਾਂ, ਜੇ ਆਪਣਾ ਉਹਦੇ ਵਿੱਚ ਧਿਆਨ ਨਹੀਂ ਹੈ ਤਾਂ ਆਪਾਂ ਨੂੰ ਗਿਆਨ ਪ੍ਰਾਪਤ ਨਹੀਂ ਹੋ ਸਕਦਾ। ਇਸੇ ਲਈ ਜੋ ਵੀ ਆਪਾਂ ਬਾਣੀ ਪੜ੍ਹਦੇ ਹਾਂ ਜਾਂ ਕੋਈ ਵੀ ਕੰਮ ਕਰਦੇ ਹਾਂ, ਉਹਦੇ ਵਿੱਚ ਆਪਣਾ ਧਿਆਨ ਹੋਣਾ ਜ਼ਰੂਰੀ ਹੈ, ਤਾਂ ਹੀ ਆਪਾਂ ਨੂੰ ਗਿਆਨ ਪ੍ਰਾਪਤ ਹੋ ਸਕਦਾ ਹੈ। ਇਹ ਸ਼ਬਦ ਦਾ ਸਾਰ ਅੰਸ਼ ਇਹੀ ਹੈ ਬਈ ਉਹ ਇੱਕ ਅਕਾਲ ਪੁਰਖ ਪਰਮਾਤਮਾ, ਉਹ ਇੱਕ ਗੁਰੂ ਨੂੰ ਛੱਡ ਕੇ ਆਪਾਂ ਨੇ ਕਿਤੇ ਹੋਰ ਪਿਆਰ ਨਹੀਂ ਪਾਉਣਾ। ਕਿਤੇ ਹੋਰ ਡੇਰਿਆਂ ਵਿੱਚ, ਪੱਥਰਾਂ ਵਿੱਚ, ਕਿਸੇ ਦਰਗਾਹਾਂ ਤੇ, ਕਿਤੇ ਹੋਰ ਆਪਾਂ ਨੂੰ ਭਟਕਣ ਦੀ ਲੋੜ ਨਹੀਂ। ਕਹਿੰਦੇ ਦੂਜਾ ਭਾਉ ਨ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ। ਉਹ ਦੂਜਾ ਪਿਆਰ ਉਦੋਂ ਪੈਂਦਾ ਜਦੋਂ ਆਪਾਂ ਗੁਰੂ ਦੇ ਚਰਨਾਂ ਨੂੰ ਵਿਸਾਰ ਦਿੰਦੇ ਹਾਂ, ਗੁਰੂ ਦੇ ਗਿਆਨ ਨੂੰ ਵਿਸਾਰ ਕੇ ਦੂਜੇ ਪਾਸੇ ਆਪਾਂ ਤਾਂ ਹੀ ਭਟਕਦੇ ਫਿਰਦੇ ਹਾਂ। ਵਿਚਾਰਾਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਬਖਸ਼ ਦੇਣਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ।
ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।